ਮੈਂ ਪਰਮਜੀਤ ਸਿੰਘ, ਯੂਥ ਪ੍ਰਧਾਨ, ਪਿੰਡ ਘੋਨੇਵਾਲ ਤੋਂ। ਅਸੀਂ ਜੋਧ ਸਿੰਘ ਸਮਰਾ ਜੀ ਹਲਕਾ ਇੰਚਾਰਜ ਦੀ ਰਹਿਨੁਮਾਈ ਹੇਠ ਪਿੰਡਾਂ ਦੇ ਤੂਫਾਨੀ ਦੌਰੇ ਕਰ ਰਹੇ ਹਾਂ, ਜਿਨ੍ਹਾਂ 'ਚ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਵਾਰ ਅਕਾਲੀ ਦਲ ਦਾ ਇੰਨਾ ਕੁ ਲੋਕਾਂ ਨੂੰ ਕਰੇਜ਼ ਹੈ ਵੀ ਅਕਾਲੀ ਦਲ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੌਰਾਨ ਜਿਹੜੀਆਂ ਸਕੀਮਾਂ ਮਿਲੀਆਂ ਸੀਗੀਆਂ, ਉਹ ਸਾਰੀਆਂ ਇਹਨਾਂ ਮੌਜੂਦਾ ਸਰਕਾਰਾਂ ਨੇ ਬੰਦ ਕਰ ਦਿੱਤੀਆਂ, ਜਿਵੇਂ ਕਿ ਆਟਾ ਦਾਲ ਸਕੀਮ, ਸ਼ਗਨ ਸਕੀਮ, ਸੁਵਿਧਾ ਕੇਂਦਰ ਬੰਦ ਕਰ ਦਿੱਤੇ ਤੇ ਹੋਰ ਵੀ ਜਿਹੜੀਆਂ ਸਕੀਮਾਂ ਸੀਗੀਆਂ ਜੀ, ਉਹ ਸਾਰੀਆਂ ਬੰਦ ਕਰ ਦਿੱਤੀਆਂ। ਲੋਕ ਆਪਣੇ ਆਪ ਨੂੰ ਠੱਗਿਆ ਜਾਂ ਮਹਿਸੂਸ ਕਰ ਰਹੇ ਨੇ। ਇਸ ਵਾਰ ਅਕਾਲੀ ਦਲ ਬਾਦਲ ਦੀ ਹਵਾ ਆ ਤੇ ਸਾਡੀ ਜਿਹੜੀ ਸੀਟ ਆ, ਅਸੀਂ ਜੋਧ ਸਿੰਘ ਸਮਰਾ ਦੀ ਰਹਿਨੁਮਾਈ ਹੇਠ ਇੱਕ ਨੰਬਰ ਤੇ ਇਹ ਹਲਕਾ ਜਿੱਤੇਗਾ ਤੇ ਅਸੀਂ
ਸਰ, ਕੀ ਕਹਿਣਾ ਚਾਹੁੰਦੇ?
ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਜੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਬਹੁਤ ਹੀ ਵਧੀਆ ਕੈਂਡੀਡੇਟ ਨੇ, ਸਟਰੋਂਗ ਪੋਜੀਸ਼ਨ ਹੈ ਉਹਨਾਂ ਦੀ। ਬਹੁਤ ਵਧੀਆ ਮਾਰਜਨ ਨਾਲ, ਜ਼ਿਆਦਾ ਮਾਰਜਨ ਨਾਲ ਉਹ ਆਪਣੀ ਸੀਟ ਕੱਢਣਗੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਝੋਲੀ ਵਿੱਚ ਇਹ ਅੰਮ੍ਰਿਤਸਰ ਦੀ ਸੀਟ ਪਾਵਾਂਗੇ ਜੀ। ਧੰਨਵਾਦ ਜੀ। ਇਹ ਹਲਕਾ ਇੰਚਾਰਜ ਦਾ ਇੰਨਾ ਪਿਆਰ, ਇੰਨਾ ਇਕੱਠ ਦੇਖ ਕੇ ਜਿਹੜੇ ਵਿਰੋਧੀ ਆ ਉਹ ਚਿੱਤ ਰਹਿ ਗਏ। ਅਨਿਲ ਜੋਸ਼ੀ ਜੀ ਸਾਡੇ ਬਹੁਤ ਵਧੀਆ ਕੈਂਡੀਡੇਟ ਹੈ। ਜਦੋਂ ਮੰਤਰੀ ਸੀਗੇ, ਅਸੀਂ ਉਹਨਾਂ ਕੋਲ ਕੰਮ ਲੈਣ ਜਾਂਦੇ ਸੀਗੇ ਅੰਮ੍ਰਿਤਸਰ ਦੇ, ਤੇ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੈ। ਬਹੁਤ ਪਿਆਰ ਨਾਲ ਡੀਲ ਕਰਦੇ ਆ। ਗਰੀਬ ਵਰਗ, ਅਨਪੜ੍ਹ ਵਿਅਕਤੀ ਜਦੋਂ ਵੀ ਉਹਨਾਂ ਕੋਲ ਚਲੇ ਜਾਂਦਾ ਕੰਮ ਲੈਣ, ਉਹਨਾਂ ਦੀ ਜ਼ਿਆਦਾ ਕਦਰ ਕਰਦੇ ਆ, ਕਿਉਂ ਕਿ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਇਹ ਕੰਮ ਦਫ਼ਤਰਾਂ ਦੇ ਇਹ ਖੁਦ ਨਹੀਂ ਕਰ ਸਕਦੇ ਤੇ ਉਹ ਆਪਣੇ ਬੰਦੇ ਨੂੰ ਸਾਰਾ ਕੁਝ ਪਤਾ ਲੱਗ ਜਾਏਗਾ ਵੀ ਅਕਾਲੀ ਦਲ ਦੇ ਕਿੰਨਾ ਕੁ ਲੋਕਾਂ ਦੇ ਵਿੱਚ ਜੋਸ਼ ਹੈ, ਕਿੰਨੀ ਸਪੋਰਟ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਏਗਾ। ਸਾਨੂੰ ਹਲਕੇ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਸਰਦਾਰ ਜੋਧ ਸਿੰਘ ਸਮਰਾ ਜੀ ਸਾਡੇ ਬਹੁਤ ਵਧੀਆ ਕੈਂਡੀਡੇਟ ਨੇ, ਹਲਕਾ ਇੰਚਾਰਜ ਨੇ। ਉਹਨਾਂ ਨੇ ਇੰਨਾ ਜ਼ਿਆਦਾ ਪਿਆਰ ਹਲਕੇ ਦੇ ਵਿੱਚ ਆਪਣਾ ਬਣਾਇਆ ਵੀ ਉਹਨਾਂ ਦੇ ਇੱਕ ਸੁਨੇਹਾ ਤੇ ਰੈਲੀ ਬਣ ਜਾਂਦੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਅਜਨਾਲੇ ਆਏ, ਉਹਨਾਂ ਨੇ ਇਹ ਸਮਰਾ ਸਾਹਿਬ ਜੀ ਨੂੰ ਕਿਹਾ, ਸਮਰਾ ਸਾਹਿਬ ਜੀ, ਵਾਢੀਆਂ ਦਾ ਸੀਜ਼ਨ ਹੈ, ਕਣਕ ਦੀ ਕਟਾਈ ਚੱਲਦੀ ਪਈ ਹੈ, ਤੁਹਾਡੇ ਇੱਕ ਸੁਨੇਹਾ ਤੇ ਇੱਥੇ ਤੁਸੀਂ ਰੈਲੀ ਬਣਾਤੀ। ਤੇ ਇਸ ਗੱਲ ਦਾ ਸਾਡੇ ਉਹ ਸੁਖਬੀਰ ਸਿੰਘ ਬਾਦਲ ਕਹਿ ਦਿੰਦਾ ਉਹ ਕਰਦਾ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਜੇ ਉਹਨਾਂ ਕਿਹਾ, ਉਹ ਕੀਤਾ। ਜੇ ਉਹਨਾਂ ਕਿਹਾ ਬੰਬੀਆਂ ਦੇ ਬਿੱਲ ਮਾਫ ਤੇ ਮਾਫ, ਜੇ ਉਹਨਾਂ ਕਿਹਾ ਆਟਾ ਦਾਲ ਸਕੀਮ ਤੇ ਆਟਾ ਦਾਲ ਸਕੀਮ। ਇਹ ਸਾਰਾ ਕੁਝ ਪਬਲਿਕ ਜਾਣਦੀ ਹੈ ਵੀ ਇਹ ਪਾਰਟੀ ਜਿਹੜੀ ਹੈ, ਜੋ ਵਾਅਦਾ ਕਰਦੀ ਹੈ ਉਹ ਨਿਭਾਉਂਦੀ ਹੈ।
ਤੇ ਦੂਸਰੀਆਂ ਪਾਰਟੀਆਂ ਨੇ ਜੋ ਵਾਅਦੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਹੋਇਆ। ਤੇ ਢਾਈਆਂ ਸਾਲਾਂ 'ਚ ਹੀ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਝਾੜੂ ਹੈ, ਖਿੱਲਰ ਗਿਆ। ਤੇ ਪਏ ਆ ਵੀ ਪੰਜਾਬ ਦੇ ਵਿੱਚ ਜਦੋਂ ਜਦੋਂ ਅਕਾਲੀ ਸਰਕਾਰ ਆਈ ਆ, ਵਿਕਾਸ ਦੀ ਲਹਿਰ ਆਈ ਆ, ਜਿਵੇਂ ਕਿ ਸੜਕਾਂ, ਫਲਾਈਓਵਰ, ਹੈਲਥ ਦੇ ਕੰਮ, ਭਾਈ ਕਨ੍ਹਈਆ ਜੀ ਦੀ ਸਕੀਮ, ਇਹ ਸਾਰੀਆਂ ਸਕੀਮਾਂ ਬਾਦਲ ਸਾਹਿਬ ਦੀ ਸੋਚ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬੇਟੇ ਨੇ, ਉਹ ਵੀ ਉਸੇ ਤਰ੍ਹਾਂ ਹੀ ਪੰਜਾਬ ਨਾਲ ਪਿਆਰ ਕਰਦੇ ਆ। ਉਹਨਾਂ ਨੇ ਆਪਣੇ ਡਿਪਟੀ ਸੀਐਮ ਹੁੰਦਿਆਂ ਖਿਡਾਰੀਆਂ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ, ਪਿੰਡ ਪਿੰਡ ਜਿੰਮ ਪਹੁੰਚਾਈ, ਹੈਲਥ ਤੇ ਕੰਮ ਕੀਤੇ, ਫਾਰਮਿੰਗ ਤੇ ਕੰਮ ਕੀਤੇ, ਰਿਸਰਚਾਂ ਸੈਂਟਰਾਂ ਖੋਲ੍ਹੇ, ਬਹੁਤ ਵਿਕਾਸ ਪੰਜਾਬ ਦਾ।